ਹਾਂਜੀ, ਮੈਂ ਸ਼ਾਨੀ ਸ਼ਰਮਾ, ਮੈਂ ਮਹਿਲਾ ਕਾਂਗਰਸ ਦੀ ਜ਼ਿਲ੍ਹੇ ਦੀ ਪ੍ਰਧਾਨ ਆ। ਅੱਜ ਜਿਹੜਾ ਹੈ ਟਰਸਟ ਵੱਲੋਂ ਹੁੰਦਾ ਪਿਆ, ਨਾ ਤੇ ਇਹਨਾਂ ਨੇ ਏ ਬਲਾਕ ਤੋਂ ਇੱਕ ਨੰਬਰ ਤੋਂ ਸ਼ੁਰੂ ਕੀਤਾ, ਨਾ ਬੀ ਬਲਾਕ ਦੇ ਇੱਕ ਨੰਬਰ ਤੋਂ। ਇਹਨਾਂ ਨੇ ਉਸ ਬਲਾਕ ਤੋਂ ਸ਼ੁਰੂ ਕੀਤਾ ਜਿਸ ਬਲਾਕ 'ਚ ਮੇਰੀ ਰਿਹਾਇਸ਼ ਸੀ, ਜਦ ਕਿ ਮੇਰੇ ਪਾਸੇ ਦੇਖੋਗੇ ਤੁਸੀਂ ਇੱਕ ਵਾਰੀ ਕੈਮਰਾ ਘੁਮਾ ਕੇ, ਕਿਸੇ ਨੇ ਗ੍ਰਿਲ ਬਾਹਰ ਨਹੀਂ ਲਗਾਈ ਹੋਈ, ਕਿਆਰੀਆਂ ਬਣਾਈਆਂ ਹੋਈਆਂ ਵਾ, ਗ੍ਰੀਨ ਪੇੜ ਪੌਦੇ ਲਗਾਏ ਹੋਏ ਆ, ਉਹਨਾਂ ਨੂੰ ਵੀ ਜਾਣਬੁੱਝ ਕੇ ਢਾਇਆ ਗਿਆ ਕਿ ਇਹਨਾਂ ਨੂੰ ਇਹ ਐਂਟੀ ਪਾਰਟੀ ਮਿਸ਼ਨ ਚਾਲੂ ਕੀਤਾ ਹੋਇਆ ਵਾ। ਜੀਵਨ ਜੋਤ ਨੇ ਵੋਟਾਂ ਤੇ ਲੋਕਾਂ ਕੋਲ ਲੈ ਲਈਆਂ, ਪਰ ਅੱਜ ਲੋਕਾਂ ਨਾਲ ਆ ਕੇ ਖੜੀ ਨਹੀਂ ਹੋ ਰਹੀ ਕਿਤੇ ਵੀ। ਔਰ ਇਹਨਾਂ ਦੇ ਨੁਮਾਇੰਦੇ ਜਿਹੜੇ ਆਪਣੇ ਨੂੰ ਆਮ ਆਦਮੀ ਦੇ ਨੁਮਾਇੰਦੇ ਕਹਿੰਦੇ, ਉਹ ਵੀ ਅੱਜ ਆਪਣੇ ਘਰਾਂ ਦੇ ਵਿੱਚ ਲੁੱਕ ਕੇ ਬੈਠੇ ਨੇ, ਉਹ ਵੀ ਨਹੀਂ ਬਾਹਰ ਆ ਰਹੇ।
ਕੀ ਕਾਰਨ ਕੀ ਸਮਝਦੇ?
ਤੇ ਕਾਰਨ ਐ ਸਮੇਂ ਜਿਨ੍ਹਾਂ ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਸੀ, ਉਹਦੇ ਨਾਲ ਨਾਲ ਕਹਿੰਦੇ ਆਟੇ ਨਾਲ ਘੁਣ ਪਿਸਿਆ ਵਾ, ਇਹ ਉਹੀ ਹਾਲ ਹੈ ਕਿ ਆਟੇ ਨਾਲ ਘੁਣ ਪਿਸ ਗਿਆ ਵਾ, ਹੋਰ ਕੁਝ ਨਹੀਂ ਹੋਇਆ। ਇਹ ਲੋਕਾਂ ਦਾ ਨਜਾਇਜ਼ ਧੱਕਾ ਹੋ ਰਿਹਾ ਵਾ।
ਤੁਹਾਨੂੰ ਪਹਿਲੇ ਕੋਈ ਨੋਟਿਸ ਭੇਜਿਆ ਗਿਆ ਮਹੱਲਾ?
ਸਰ, ਨੋਟਿਸ ਭੇਜਿਆ ਗਿਆ ਸੀ। ਅਸੀਂ ਉਦੋਂ ਕੋਰਟ 'ਚ ਜਾਣ ਲੱਗੇ ਸੀ। ਜੀਵਨ ਜੋਤ ਨੇ ਵੀਡੀਓ ਕਾਲ ਕਰਕੇ ਲੋਕਾਂ ਨੂੰ ਕਿਹਾ, 100 150 ਬੰਦੇ ਦੀ ਮੀਟਿੰਗ ਸੀ, ਕਿ ਤੁਹਾਨੂੰ ਕਿਸੇ ਨੂੰ ਕੋਈ ਪੈਸਾ ਖਰਚਣ ਦੀ ਲੋੜ ਨਹੀਂ, ਕਿਸੇ ਨੂੰ ਕੋਰਟ 'ਚ ਜਾਣ ਦੀ ਲੋੜ ਨਹੀਂ, ਮੈਂ ਖੜੀ ਹਾਂ ਇੱਥੇ ਤੁਹਾਡੀ, ਮੈਂ ਇੱਕ ਇੱਟ ਨਹੀਂ ਹਿੱਲਣ ਦੇਵਾਂਗੀ। ਔਰ ਅੱਜ ਦੀ ਡੇਟ 'ਚ ਕਿਸੇ ਦਾ ਫੋਨ ਨਹੀਂ ਚੁੱਕਦੀ ਪਈ।
ਹੁਣ ਕੀ ਮੰਗ ਕਰਦੇ?
ਇਹੀ ਮੰਗ ਕਰਦੇ ਹਾਂ ਕਿ ਸਾਨੂੰ ਕੋਰਟ ਜਾਣ ਦਾ ਟਾਈਮ ਦਿੱਤਾ ਜਾਂਦਾ। ਕਿਉਂ ਤੁਸੀਂ ਏਦਾਂ ਕੀਤਾ ਵਾ? ਸਾਨੂੰ 2 ਦਿਨ ਦੇ ਦਿੰਦੇ, ਸੋਮਵਾਰ ਤੱਕ ਸਾਡੀ ਕੋਰਟ ਦੇ ਵਿੱਚ ਪਟੀਸ਼ਨ ਪੈ ਜਾਣੀ ਸੀ। ਸਾਡਾ ਪ੍ਰੋਸੈਸ, ਕਿਉਂਕਿ ਇਹ ਹੱਥ ਵਿੱਚ ਪਏ ਲੱਡੂ ਨਹੀਂ ਕਿ ਮਿੰਟ 'ਚ ਖਾ ਲਾਂਗੇ। ਕੋਰਟ ਦਾ ਜਿਹੜਾ ਹਾਈ ਕੋਰਟ ਜਦੋਂ ਜਾਂਦੀ ਕੋਈ ਚੀਜ਼, ਟ੍ਰਾਂਸਲੇਸ਼ਨਸ ਕਰਨੀਆਂ ਪੈਂਦੀਆਂ, ਰਜਿਸਟਰੀਆਂ ਲੈਣੀਆਂ ਪੈਂਦੀਆਂ, ਐਫੀਡੇਵਿਟ ਹੁੰਦੇ ਆ, ਸਾਰਾ ਕੰਮ। ਇਹਨਾਂ ਨੇ ਸਾਨੂੰ 2 ਦਿਨ ਦਾ ਮੌਕਾ ਵੀ ਨਹੀਂ ਦਿੱਤਾ। ਚੇਅਰਮੈਨ ਸਾਹਿਬ ਨੇ ਕਿ 2 ਦਿਨ ਦਾ ਮੌਕਾ ਦੇ ਦਿਓ, 29 ਤਰੀਕ ਹੈ, 22 ਤਰੀਕ ਨੂੰ ਤੁਸੀਂ ਤੋੜ ਲਿਓ ਕਿ 23 ਨੂੰ ਤੋੜ ਲਿਓ, ਸਾਨੂੰ ਸਿਰਫ ਸੋਮਵਾਰ ਤੱਕ ਦਾ ਟਾਈਮ ਦੇ ਦਿਓ, ਅਸੀਂ ਸੋਮਵਾਰ ਤੁਹਾਨੂੰ ਕੁਝ ਲਿਆ ਕੇ ਫੜਾ ਦਾਂਗੇ, ਅਸੀਂ ਪਾਰਟੀ ਬਣ ਜਾਂਗੇ। ਪਰ ਇਹਨਾਂ ਨੇ ਸਾਡੀ ਨਹੀਂ ਸੁਣੀ।
ਤੁਹਾਡੇ ਵੱਲੋਂ ਅਗਲਾ ਸਟੈਪ?
ਅਸੀਂ ਹਜੇ ਵੀ ਕੋਰਟ 'ਚ ਜਾ ਰਹੇ ਹਾਂ ਜੀ। ਅਸੀਂ ਆਪਣਾ ਤਾਂ ਉੱਥੇ ਪ੍ਰੋਸੈਸ ਚਾਲੂ ਕੀਤਾ ਹੀ ਆ ਹਾਈ ਕੋਰਟ ਦੇ ਵਿੱਚ। ਅਸੀਂ ਕਾਨੂੰਨੀ ਲੜਾਈ ਲੜਾਂਗੇ।
ਮੈਂ ਰਕੇਸ਼ ਗਰਗ, ਨਿਗਰਾਨ ਇੰਜੀਨੀਅਰ ਇੰਪਰੂਵਮੈਂਟ ਟਰਸਟ ਅੰਮ੍ਰਿਤਸਰ ਤੋਂ। ਇਹ ਜਿਹੜੀ ਸੀਓਸੀਪੀ ਸੀਗੀ ਆਨਰੇਬਲ ਹਾਈ ਕੋਰਟ ਦੇ ਵਿੱਚ 26/80/2022, ਉਹਦੇ ਵਿੱਚ ਆਰਡਰ ਕੀਤਾ ਹੈਗਾ ਆਨਰੇਬਲ ਕੋਰਟ ਨੇ ਕਿ ਅਸੀਂ ਜਿੰਨੀਆਂ ਵੀ ਰੋਡ ਬਰਮ ਦੇ ਉੱਤੇ ਪਬਲਿਕ ਲੈਂਡ ਤੇ ਇੰਕਰੋਚਮੈਂਟਸ ਨੇ, ਅਸੀਂ 29/7 ਤੋਂ ਪਹਿਲਾਂ ਰਿਮੂਵ ਕਰਕੇ Principal Secretary Local Government and Chairman Improvement Trust, Executive Officer Improvement Trust and ਮੈਨੂੰ ਅਸੀਂ ਆਪਣੀ ਐਫੀਡੇਵਿਟ ਦੀ ਸ਼ੇਪ ਚ ਰਿਪੋਰਟ ਸਬਮਿਟ ਕਰਨੀ ਹੈ। ਉਹ ਕਾਰਵਾਈ ਅੱਜ ਅਸੀਂ ਕਰ ਰਹੇ ਹਾਂ।
ਠੀਕ ਹੈ ਜੀ। ਸਰ, ਕਿਹੜੇ ਕਿਹੜੇ ਡਿਪਾਰਟਮੈਂਟ ਤੋਂ ਜਿਹੜੇ ਇਹ 'ਚ?
ਪਹਿਲਾਂ ਵੀ ਦੱਸਿਆ ਤੁਹਾਨੂੰ ਕਿ ਵੀ ਇਹਦੇ ਵਿੱਚ ਫਾਇਰ ਡਿਪਾਰਟਮੈਂਟ ਤੋਂ, ਕਾਰਪੋਰੇਸ਼ਨ ਤੋਂ ਫਾਇਰ ਟੈਂਡਰ ਲਏ ਨੇ ਤੇ ਅਸੀਂ ਸਿਵਲ ਸਰਜਨ ਉਹਨਾਂ ਤੋਂ ਅਸੀਂ ਐਂਬੂਲੈਂਸ ਵਗੈਰਾ ਵੀ ਅਸੀਂ ਕੀਤੀ ਹੈ। ਗੁਜਰਾਤ ਗੈਸ ਤੋਂ ਤੇ PSPCL ਤੋਂ, ਪੰਜਾਬ ਪੁਲਿਸ ਦਾ ਜਿਹੜੀ ਪੁਲਿਸ ਫੋਰਸ ਹੈ, that is for the ਅਮਨ ਸ਼ਾਂਤੀ ਵਾਸਤੇ, ਉਹ ਸਾਰੇ ਅਸੀਂ ਉਹ ਕੀਤੇ ਹੋਏ।
ਪੰਜਾਬ ਪੁਲਿਸ। ਕਿਸ ਤਰ੍ਹਾਂ ਦਾ ਕੰਮ ਚੱਲ ਰਿਹਾ ਸਰ? ਔਰ ਕਿਉਂਕਿ ਇਹੋ ਜਿਹੇ ਕੰਮਾਂ ਦੇ ਵਿੱਚ ਕਾਫੀ ਪ੍ਰੋਟੈਸਟ ਦਾ ਵੀ ਸਾਹਮਣਾ ਕਈ ਵਾਰੀ ਕਰਨਾ ਪੈਂਦਾ।
ਕੁਝ ਲੋਕ ਹੈਗੇ ਨੇ ਜਿਹੜੇ ਲੋਕ ਵਿਘਨ ਪਾ ਰਹੇ ਨੇ, ਅਸੀਂ ਉਹਨਾਂ ਦਾ ਨੋਟ ਕੀਤਾ ਹੈਗਾ ਤੇ ਉਹਨਾਂ ਦਾ ਅਸੀਂ ਵੱਖਰੇ ਤੌਰ ਤੇ ਦੇਵਾਂਗੇ ਜੇ ਸਾਨੂੰ ਕੋਈ ਆਬਸਟਰਕਟ ਕਰੇਗਾ, ਬਟ ਅਦਰਵਾਈਜ਼ ਇਸ time right now it is running smoothly, ਕਿਉਂਕਿ ਅਸੀਂ ਆਰਾਮ ਨਾਲ ਕਰ ਰਹੇ ਹਾਂ। ਅਸੀਂ ਨੁਕਸਾਨ ਨਹੀਂ ਉਹਨਾਂ ਦਾ ਜਿਹੜਾ ਹੈਗਾ ਉਹ ਕਰਨ ਵਾਸਤੇ ਹੈਗੇ। ਅਸੀਂ ਕੋਰਟ ਦੇ ਆਰਡਰ ਦਾ ਕੰਪਲਾਈਂਸ ਕਰਨਾ, that is what we are.
Precisely sir, ਅਸੀਂ ਕਿਹੜੇ ਜਿਹੜੇ ਡਿਮੋਲਿਸ਼ ਕਰ ਰਹੇ ਹਾਂ, ਅਸੀਂ ਕਿਹੜੇ ਉਹਨੂੰ ਜਿਹੜੇ ਉਤਾਰ ਰਹੇ ਹਾਂ?
ਕਿਹੜੇ ਮਤਲਬ?
ਆਰਡਰ ਤੇ ਮੁਤਾਬਕ ਹੈਗਾ ਵੈਸੇ ਜਿਹੜਾ ਸੜਕ ਤੇ ਐਨਕਰੋਚਮੈਂਟ ਹੈ, ਲੇਕਿਨ ਜਿਹੜਾ ਗ੍ਰੀਨ ਬੈਲਟ ਦੇ ਉੱਤੇ ਨੇ ਪੱਕੀ ਬਣਾਈ ਹੈ ਜਾਂ ਗ੍ਰਿਲਸ ਵਗੈਰਾ ਜਿਨ੍ਹਾਂ ਨੇ
ਹਾਂ ਹਾਂ ਹਾਂ, ਰਿਮੂਵ ਕਰਨੀ ਹੈ ਬਸ। ਜਿਹੜਾ any construction on the road berm is to be removed.
ਠੀਕ ਹੈ ਜੀ। ਤੇ ਇੱਥੇ ਤਕਰੀਬਨ ਇਸ ਵੇਲੇ ਨਿਊ ਚਲੋ 3000 ਤੇ ਹੋਏਗਾ ਜੀ।
ਨਹੀਂ ਹੈਗੇ। ਨਹੀਂ, ਇੰਨਾ ਵੀ ਨਹੀਂ ਹੈ।
ਤੁਹਾਨੂੰ ਤੁਸੀਂ ਕਿੰਨਾ ਕੁ ਹੈਗਾ ਅੰਦਾਜ਼ਾ?
ਪਰ ਜਿੰਨੇ ਵੀ ਨੇ ਬਸ ਸਾਰੇ ਦੀ, ਜਿਸ ਕਿਸੇ ਦੇ ਵੀ ਇਨਕਰੋਚਮੈਂਟ ਅਸੀਂ ਰਿਮੂਵ ਕਰਕੇ 29/7 ਤੋਂ ਪਹਿਲਾਂ ਰਿਪੋਰਟ ਸਬਮਿਟ ਕਰਨੀ।
ਮਤਲਬ ਇਹ ਲਗਾਤਾਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਕਾਰਵਾਈ ਚੱਲਦੀ ਰਹੇਗੀ?
ਇਹ ਚੱਲਦਾ ਰਹੇਗਾ ਜੀ।
ਮਾਨਯੋਗ ਹਾਈ ਕੋਰਟ ਦੇ ਹੁਕਮਾਂ ਅਨੁਸਾਰ ਇੱਥੇ ਜਿਹੜੀ ਗ੍ਰੀਨ ਬੈਲਟ 'ਚ ਇਨਕਰੋਚਮੈਂਟ ਹੋਈ ਸੀਗੀ, ਉਹਨੂੰ ਹਟਾਉਣ ਵਾਸਤੇ ਇੱਥੇ ਸਾਡੀ ਪੁਲਿਸ ਪ੍ਰੋਟੈਕਸ਼ਨ ਲੱਗੀ ਹੋਈ ਹੈ ਜੀ।
ਜੀ। ਸਰ, ਕਿੰਨੇ ਕੁ ਜਣੇ, ਕਿੰਨੀ ਫੋਰਸ ਲਿਆਂਦੀ ਗਈ ਹੈ
ਕਿੰਨੀਆਂ ਟੀਮਾਂ ਆਈਆਂ ਸਰ?
ਸਾਡੀ ਨਹੀਂ, ਇਸ ਤੋਂ ਇਲਾਵਾ ਸਾਡੇ ਕੋਲ ARP ਟੀਮਾਂ ਨੇ, ਵੂਮਨ ਫੋਰਸ ਵੀ ਹੈ ਨਾਲ, ਪਰ ਬੜੀ ਪੋਲਾਈਟਲੀ ਸਾਡਾ ਕੰਮ ਚੱਲ ਰਿਹਾ, ਕੋਈ ਉਹੋ ਜਿਹੀ ਕੋਈ ਗੱਲ ਨਹੀਂ।
ਥਾਣੇ ਦੀ ਆਈ ਹੈ ਇਸ ਤੋਂ ਇਲਾਵਾ? ਟੋਟਲ ਮਿਲਾ ਕੇ ਟੋਟਲ ਮਿਲਾ ਕੇ ਕਿੰਨੇ ਜਿਹੜੀ ਨਫਰੀ ਦੀ ਗੱਲ ਕਰੀਏ?
100-150 ਦੇ ਕਰੀਬ ਹੈਗੀ।
ਅੱਛਾ ਜੀ, ਤੇ ਇੱਥੇ ਕੋਈ ਮਤਲਬ ਪ੍ਰੋਟੈਸਟ ਵੀ ਕੀਤਾ ਗਿਆ ਲੋਕਾਂ ਵੱਲੋਂ ਜਾਂ ਕਿ ਮਤਲਬ ਪੀਸਫੁਲੀ ਲੋਕਾਂ ਵੱਲੋਂ?
ਨਹੀਂ ਨਹੀਂ, ਬਿਲਕੁਲ ਪੀਸਫੁਲੀ ਚੱਲ ਰਿਹਾ ਜੀ।